ਤੇ ਮੈਂ ਇਦਾਂ ਦੀ ਤੁਹਾਡੀ ਜੜ੍ਹਾਂ 'ਚ ਬੈਠੂੰਗਾ ਨਾ, ਇਦਾਂ ਦਾ ਤੁਹਾਡੇ ਖੰਭ ਮੈਂ ਵੱਢੂੰਗਾ। ਇਨਫਲੂਐਂਸਰ ਦਾ ਕੀ ਤੁਹਾਨੂੰ ਪਤਾ ਲੱਗ ਜੂਗਾ ਹੁੰਦਾ ਕਿੱਦਾਂ ਸਾਰਾ ਕੁਝ। ਮੇਰੇ ਮੂੰਹ ਤੇ ਤੁਸੀਂ ਮੇਰੇ ਬਣ ਜਾਂਦੇ ਆ, ਦੂਜੇ ਪਾਸੇ ਜਾ ਕੇ ਤੁਸੀਂ ਕੁਝ ਹੋਰ ਬਣ ਜਾਂਦੇ ਆ। ਤੇ ਜਿਹੜੇ ਇਨਫਲੂਐਂਸਰ ਨੂੰ ਮੈਂ ਕਿਹਾ ਆ, ਦੋ ਤਿੰਨ ਜਾਣੇ ਆ, ਸੋ ਉਹਨਾਂ ਨੂੰ ਲੱਗ ਗਿਆ ਹੋਣਾ ਪਤਾ।
Kimmi Pawan ਦੇ ਵਿਵਾਦ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਤੋਂ ਬਾਅਦ ਹੁਣ Pawan ਅਤੇ Kimmi ਵੱਖ ਹੋ ਚੁੱਕੇ ਹਨ ਅਤੇ Pawan ਨੇ ਇਹ ਗੱਲ ਵੀ ਕਹਿ ਦਿੱਤੀ ਸੀ ਕਿ ਬਹੁਤ ਜਲਦੀ ਉਹਨਾਂ ਦਾ ਡਿਵੋਰਸ ਵੀ ਹੋ ਜਾਵੇਗਾ। ਜਿਸ ਤੋਂ ਬਾਅਦ Pawan ਅੱਜ ਫਿਰ Live ਆਇਆ ਹੈ ਤੇ ਉਸਨੇ ਸ਼ਰੇਆਮ ਕੁਝ ਦੋਗਲੇ ਇਨਫਲੂਐਂਸਰਾਂ ਨੂੰ ਝਾੜ ਪਾ ਦਿੱਤੀ ਤੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਦਰਅਸਲ ਕੱਲ Pawan ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਉਹ ਸੈਡ ਲੱਗ ਰਿਹਾ ਸੀ ਤੇ ਉਸਨੇ ਕੁਝ ਗੱਲਾਂ ਉਸਦੇ ਕਰੀਬੀ ਲੋਕਾਂ ਦੇ ਬਾਰੇ ਕੀਤੀਆਂ ਸਨ, ਜੋ Pawan ਦੇ ਮੂੰਹ ਤੇ Pawan ਦੇ ਬਣਦੇ ਹਨ ਤੇ Kimmi ਦੇ ਮੂੰਹ ਤੇ ਉਸ ਦੇ ਵੱਲ ਦੀ ਗੱਲ ਕਰਦੇ ਹਨ। ਜਿਸ ਤੋਂ ਬਾਅਦ Pawan Live ਆਇਆ ਹੈ ਤੇ ਉਸਨੇ ਸ਼ਰੇਆਮ ਉਹਨਾਂ ਲੋਕਾਂ ਨੂੰ ਝਾੜ ਪਾ ਦਿੱਤੀ ਹੈ ਤੇ ਵੱਡੀਆਂ ਗੱਲਾਂ Pawan ਨੇ ਗੁੱਸੇ ਦੇ ਵਿੱਚ ਆ ਕੇ ਕਹਿ ਦਿੱਤੀਆਂ ਹਨ। ਬਾਕੀ ਤੁਸੀਂ ਵੀ ਸੁਣੋ ਇਹ Pawan ਦੀ ਪੂਰੀ ਵੀਡੀਓ।
ਕੁਛ ਕੁ ਲੋਕ ਜਿਹੜੇ ਸਾਡੇ ਨਾਲ ਰਹਿ ਕੇ ਵੀ ਗਏ ਆ, ਮਤਲਬ ਵਧੀਆ ਬੁਲਾਉਂਦੇ ਸੀ, ਇਨਫਲੂਐਂਸਰ ਸੀਗੇ, ਸੋ ਉਹਨਾਂ ਲਈ ਇੱਕ ਮੈਸੇਜ ਆ। ਬੁਲਾਉਂਦੇ ਵੀ ਸੀ, ਨਹੀਂ ਵੀ ਬੁਲਾਉਂਦੇ ਸੀ, ਉਹ ਹੁਣ ਬਾਹਲਾ ਪਾਰਟੀਸਪੇਟ ਕਰ ਰਹੇ ਆ, ਮੈਨੂੰ ਵੀ ਮੈਸੇਜ ਕਰ ਰਹੇ ਆ ਤੇ ਦੂਜੇ ਪਾਸੇ ਵੀ ਚੱਲ ਰਹੇ ਆ। ਠੀਕ ਆ ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ ਦੱਲੇ ਜਿਹੜੇ ਉਹ ਚੱਲਦੇ ਵੀ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ, ਫਿਰ ਜਦੋਂ ਮੈਂ ਇਹ ਚੀਜ਼ਾਂ ਤੇ ਆ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਰਨਾ ਕੀ ਆ। ਠੀਕ ਆ ਜੀ। ਜਿਹੜੇ ਇਨਫਲੂਐਂਸਰ ਨੂੰ ਮੈਂ ਕਿਹਾ ਆ, ਦੋ ਤਿੰਨ ਜਾਣੇ ਆ, ਸੋ ਉਹਨਾਂ ਨੂੰ ਲੱਗ ਗਿਆ ਹੋਣਾ ਪਤਾ। ਠੀਕ ਆ, ਮੈਨੂੰ ਨਾ ਛੇੜੋ, ਚੰਗੇ ਰਹੋਗੇ। ਤੇ ਮੈਂ ਇਦਾਂ ਦੀ ਤੁਹਾਡੀ ਜੜ੍ਹਾਂ 'ਚ ਬੈਠੂੰਗਾ ਨਾ, ਇਦਾਂ ਦਾ ਤੁਹਾਡੇ ਖੰਭ ਮੈਂ ਵੱਢੂੰਗਾ। ਇਨਫਲੂਐਂਸਰ ਦਾ ਕੀ ਤੁਹਾਨੂੰ ਪਤਾ ਲੱਗ ਜੂਗਾ ਹੁੰਦਾ ਕਿੱਦਾਂ ਸਾਰਾ ਕੁਝ। ਠੀਕ ਆ, ਮੇਰੇ ਮੂੰਹ ਤੇ ਤੁਸੀਂ ਮੇਰੇ ਬਣ ਜਾਂਦੇ ਆ, ਦੂਜੇ ਪਾਸੇ ਜਾ ਕੇ ਤੁਸੀਂ ਕੁਝ ਹੋਰ ਬਣ ਜਾਂਦੇ ਆ। ਠੀਕ ਆ, ਤੁਹਾਡੀਆਂ ਗੱਲਾਂ ਸਾਰੀਆਂ ਮੇਰੇ ਤੱਕ ਪਹੁੰਚ ਜਾਂਦੀਆਂ। ਇਹ ਵਹਿਮ 'ਚ ਨਾ ਰਿਹਾ ਕਰੋ ਵੀ ਆਪਾਂ ਤੇਰੇ ਨਾਲ ਇਦਾਂ ਆ, ਦੂਜੇ ਪਾਸੇ ਇਦਾਂ ਆ। ਠੀਕ ਹੈ ਜੀ। ਸੋ ਮੈਂ ਕੱਲ ਉਹ ਪੋਸਟ ਪਾਈ ਸੀ ਸਾਈਡ ਜੀ, ਮੈਨੂੰ ਜਿਹੜੀ ਚੀਜ਼ ਦੀ ਨਹੀਂ ਉਮੀਦ ਸੀ ਉਹ ਵਾਲੀ ਚੀਜ਼ ਹੋਈ। ਠੀਕ ਆ, ਦੇਖਦੇ ਹੋਣੇ ਆ ਵੀਡੀਓ। ਸੋ ਮੈਂ ਲਾਸਟ ਟਾਈਮ ਤੁਹਾਨੂੰ ਕਹਿਣ ਲੱਗਾ, ਮੈਂ ਦੁਬਾਰਾ ਨਹੀਂ ਕਹਿਣਾ ਕੁਝ ਵੀ। ਠੀਕ ਆ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਆਹ ਤਿੰਨ ਪੰਜ ਉਂਗਲਾਂ ਜੀਆਂ ਵਿੱਚ ਨਾ ਲਾਓ। ਠੀਕ ਆ, ਸੋ ਬਚੇ ਰਹੋ, ਜੇ ਸਾਈਡ ਤੇ ਆ ਸਾਈਡ ਤੇ ਰਹੋ। ਠੀਕ ਆ, ਕਹਿੰਦਾ ਮੈਂ ਇੰਨੀ ਕੁ ਮਿੱਟੀ ਤੁਹਾਡੀ ਪੱਟਣੀ ਹੈ, ਇੰਨਾ ਕੁਝ ਹੋਣਾ, ਮੈਨੂੰ ਦੇਖੋ ਕੋਈ ਡਰ ਨਹੀਂ ਕਿਸੇ ਦਾ, ਕਿਸੇ ਦਾ ਵੀ। ਠੀਕ ਆ, ਪਹਿਲਾਂ ਗੱਲਾਂ ਹੋਰ ਸੀ, ਨਾ ਮੈਂ ਹੁਣ ਉਹ ਰਿਹਾ ਆ, ਠੀਕ ਆ, ਨਾ ਉਹ ਗੱਲਾਂ ਰਹੀਆਂ ਆ। ਪਹਿਲਾਂ ਬਹੁਤ ਗੱਲਾਂ ਕਰਕੇ ਮੈਂ ਚੁੱਪ ਕਰ ਜਾਂਦਾ ਸੀ ਕਿ ਚਲੋ ਜੇ ਆ ਉਹ ਆ ਕੁਝ ਵੀ ਆ। ਠੀਕ ਆ, ਜਿੱਦਾਂ ਜਿਹਨੇ ਆਉਣਾ ਉਹ ਉਦਾਂ ਆ ਸਕਦਾ। ਤੇ ਖੁੱਲੀ ਵਾਰਨਿੰਗ ਸੀਗੀ ਤੁਹਾਨੂੰ, ਮਤਲਬ ਪਹਿਲੀ ਵਾਰ ਸੀ ਤੁਹਾਨੂੰ ਮੈਂ ਦੱਸਣਾ ਸੀ, ਉਹ ਤੁਹਾਨੂੰ ਮੈਂ ਦੱਸ ਦਿੱਤਾ। ਤੁਹਾਡੇ ਕੰਨਾਂ ਚੋਂ ਨਿਕਲ ਜੇ, ਤੁਹਾਡੇ ਦਿਮਾਗ 'ਚ ਗੱਲ ਪੈ ਜਾਵੇ ਖਾਨੇ ਦੇ ਵਿੱਚ ਵੀ ਅੱਗੇ ਤੋਂ ਤੁਸੀਂ ਨਹੀਂ ਛੇੜਨਾ। ਠੀਕ ਆ, ਮੁੜ ਕੇ ਦੁਬਾਰਾ ਇਹ ਗੱਲ ਨਹੀਂ ਹੋਣੀ। ਮੁੜ ਕੇ ਜੋ ਕੁਝ ਮੈਂ ਕਰਨਾ ਉਹ ਮੈਂ ਕਰ ਲੈਣਾ, ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਕਿੱਦਾਂ ਹੁੰਦਾ ਸਾਰਾ ਕੁਝ।
ਸੋ ਨਾ ਛੇੜੋ ਤੇ ਨਾ ਛੇੜੋ, ਇੱਕੋ ਹੀ ਜਵਾਬ ਆ, ਇੱਕੋ ਹੀ ਗੱਲ ਆ। ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ, ਠੀਕ ਆ। ਜੋ ਮੈਂ ਕਰਦਾ ਮੈਂ ਬਹੁਤ ਸੋਚ ਕੇ ਕਰਦਾ ਸਾਰਾ ਕੁਝ, ਤੇ ਸਾਰਾ ਕੁਝ ਮੈਂ ਜੋ ਕੁਝ ਵੀ ਬੋਲਦਾ ਮੈਂ ਬਿਲਕੁਲ ਸੋਚ ਕੇ ਗੱਲ ਕਰਦਾ ਤੇ ਮੈਂ ਆਪਣੇ ਦਮ ਤੇ ਕਰਦਾ, ਠੀਕ ਆ ਜੀ। ਸੋ ਇਹ ਚੀਜ਼ਾਂ ਨਾ ਕਰੋ, ਰਲ ਮਿਲ ਕੇ ਰਹੋ, ਆਪਣਾ ਜੋ ਮਰਜ਼ੀ ਕਰੋ। ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ, ਬੇਸ਼ੱਕ ਕੋਈ ਮੇਰੇ ਨਾਲ ਸੀ ਜਾਂ ਕੋਈ ਵੀ ਸੀ, ਮੈਂ ਇਕੱਲਾ ਆ ਤੇ ਮੈਂ ਇਕੱਲਾ ਹੀ ਠੀਕ ਆ, ਸਾਰਿਆਂ ਨਾਲੋਂ ਵਧੀਆ ਆ। ਜਿਹਨੇ ਠੀਕ ਆ ਠੀਕ ਆ, ਪਰ ਮੈਂ ਇਕੱਲਾ ਹੀ ਆ। ਮੈਂ, ਮੇਰੀ ਫੈਮਿਲੀ, ਮੇਰੇ ਮੰਮੀ ਡੈਡੀ ਤੇ ਮੇਰੇ ਭਰਾ ਜਿਹੜੇ ਹੈਗੇ ਆਪਣੇ ਨਾਲ, ਉਹੀ ਆ, ਤੀਜਾ ਕੋਈ ਮੇਰੀ ਲਾਈਫ 'ਚ ਨਹੀਂ ਹੈਗਾ। ਤੁਹਾਨੂੰ ਮੈਂ ਸਾਰਿਆਂ ਨੂੰ ਵੀ ਦੱਸ ਦਿੰਦਾ, ਕੋਈ ਮੇਰਾ ਨਾਂ ਲੈ ਕੇ ਮਿਲਦਾ, ਕੋਈ ਕਿੱਦਾਂ ਮਿਲਦਾ, ਕੋਈ ਕੁਛ ਵੀ ਆ। ਸੋ ਆਪਣਾ ਕਿਸੇ ਨਾਲ ਕੁਛ ਨਹੀਂ ਹੈਗਾ, ਆਪਾਂ ਇਕੱਲੇ ਆ ਤੇ ਇਕੱਲੇ ਹੀ ਵਧੀਆ ਆ, ਇਹੀ ਗੱਲ ਸੀ। ਸੋ ਲਾਸਟ ਵਾਰਨਿੰਗ ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਆ ਗੱਲਾਂ ਜਿਹੀਆਂ ਕਰਦੇ ਆ, ਤਿੰਨ ਪੰਜ ਉਂਗਲਾਂ ਜਿਹੀਆਂ ਲਾਉਂਦੇ ਆ, ਤੇ ਜਿਹੜੇ ਪਲੈਨਿੰਗਾਂ ਕਰਨ ਲੱਗੇ ਹੋ ਆ ਵੀ ਅਸੀਂ ਇਦਾਂ ਕਰਨਾ, ਰਲ ਮਿਲ ਕੇ ਕਰਨਾ, ਤੁਸੀਂ ਰਲ ਮਿਲ ਕੇ ਆ ਜਿਓ, ਜਿੱਦਾਂ ਮਰਜ਼ੀ ਆ ਜਿਓ, ਜਿੱਦਾਂ ਕਹੋਗੇ ਉਦਾਂ ਮਿਲ ਲੂੰਗਾ, ਠੀਕ ਆ ਜੀ। ਸੋ ਬੀ ਕੇਅਰਫੁਲ, ਕੁਛ ਵੀ ਹੋ ਸਕਦਾ।
ਇਸ ਵੀਡੀਓ ਦੇ ਵਿੱਚ Pawan ਦੇ ਪਾਸੋਂ ਕਾਫੀ ਜ਼ਿਆਦਾ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ ਤੇ ਉਸਨੇ ਸ਼ਰੇਆਮ ਉਹਨਾਂ ਲੋਕਾਂ ਨੂੰ ਝਾੜ ਪਾਈ ਹੈ ਜੋ ਉਸ ਦੇ ਨਾਲ ਰਹਿ ਕੇ ਉਸ ਦੀ ਗੱਲ ਕਰਦੇ ਹਨ ਤੇ Kimmi ਦੇ ਨਾਲ ਰਹਿ ਕੇ Kimmi ਦੀ ਗੱਲ ਕਰਦੇ ਹਨ, ਜਾਂ ਇੰਜ ਕਹਿ ਸਕਦੇ ਹਾਂ ਕਿ ਲੋਕ ਉਹਨਾਂ ਦੇ ਇਸ ਵਿਵਾਦ ਤੇ ਸਵਾਦ ਲੈ ਰਹੇ ਹਨ। ਤੇ ਬਾਕੀ ਸਾਡੇ ਵੱਲੋਂ ਤਾਂ ਇਹੀ ਅਪੀਲ ਹੈ ਕਿ Kimmi Pawan ਦੇ ਮਸਲੇ ਤੇ ਅਜਿਹੀ ਦੋਗਲੇਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਇਹ ਦਿਨ ਪ੍ਰਮਾਤਮਾ ਕਿਸੇ ਤੇ ਵੀ ਲਿਆ ਸਕਦਾ ਹੈ। ਬਾਕੀ Pawan ਨੇ ਇਸ ਵਿਵਾਦ ਦੇ ਸ਼ੁਰੂਆਤ ਵਿੱਚ ਹੀ ਇਹ ਗੱਲ ਕਲੀਅਰ ਕਰ ਦਿੱਤੀ ਸੀ ਕਿ ਉਹ ਤੇ Kimmi ਹੁਣ ਹਮੇਸ਼ਾ ਲਈ ਵੱਖ ਹੋ ਚੁੱਕੇ ਹਨ, ਪਰ ਅੱਜ ਵੀ ਬਹੁਤ ਸਾਰੇ ਕੁਝ ਅਜਿਹੇ ਲੋਕ ਹਨ ਜੋ Pawan ਨੂੰ ਆ ਕੇ ਮੈਸੇਜ ਕਰਕੇ ਉਸ ਨੂੰ ਰਾਇਆਂ ਦਿੰਦੇ ਹਨ। ਪਰ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਹਰ ਕਿਸੇ ਦੀ ਆਪਣੀ ਜ਼ਿੰਦਗੀ ਹੁੰਦੀ ਹੈ ਤੇ ਹਰ ਬੰਦਾ ਆਪਣੇ ਹਾਲਾਤਾਂ ਦੇ ਹਿਸਾਬ ਨਾਲ ਹੀ ਫੈਸਲੇ ਲੈਂਦਾ ਹੈ, ਤੇ ਜੋ ਫੈਸਲਾ Pawan ਨੇ ਲਿਆ ਹੈ ਉਸਨੇ ਕੁਝ ਸੋਚ ਸਮਝ ਕੇ ਹੀ ਲਿਆ ਹੋਵੇਗਾ। ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।